ਹੈਲੋ ਜੀ, ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਫਿਰ ਫੁਲਕਾਰੀ ਦੀ ਕਢਾਈ ਦੀ ਇੱਕ ਚਾਦਰ। ਇਹ ਫੁਲਕਾਰੀ ਦੀ ਕਢਾਈ ਕਿੱਦਾਂ? ਇਹ ਆਪਾਂ ਕੀਤਾ ਮਸ਼ੀਨ ਵਰਕ। ਇੱਕ ਕਢਾਈ ਦੇ ਤੁਹਾਡੇ ਲਈ ਸੋਹਣੇ ਸੋਹਣੇ ਨਮੂਨੇ ਲੈ ਕੇ ਆਈ ਹਾਂ, ਤਾਂ ਜੋ ਤੁਸੀਂ ਆਪਣੀਆਂ ਬੈੱਡ ਸ਼ੀਟ ਰੈਡੀ ਕਰ ਸਕੋ। ਬੈੱਡ ਸ਼ੀਟ, ਪਿੱਲੋ, ਸੂਟ, ਇਹ ਸਭ ਕਿਤੇ ਪਾਏ ਬੜੇ ਅੱਛੇ ਲੱਗਦੇ ਹੈ। ਠੀਕ ਹੈ ਜੀ, ਤੇ ਇਦਾਂ ਹੀ ਮੈਂ ਤੁਹਾਨੂੰ ਹੋਰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਉਂਦੀ ਰਹੂੰਗੀ, ਤੇ ਬਸ ਤੁਸੀਂ ਮੇਰੇ ਨਾਲ ਜੁੜੇ ਰਹੋ, ਮੈਨੂੰ ਵੱਧ ਤੋਂ ਵੱਧ ਰਿਸਪੌਂਸ ਦਿਓ ਤੇ ਸੋਹਣੇ ਸੋਹਣੇ ਡਿਜ਼ਾਈਨ ਦੇਖੋ, ਆਈਡੀਆਜ਼ ਲਓ, ਤੇ ਤੁਸੀਂ ਵੀ ਆਪਦੀਆਂ ਧੀਆਂ ਭੈਣਾਂ ਨੂੰ ਜੋ ਆਪਾਂ ਗਿਫਟ ਕਰਨਾ, ਜੋ ਆਪਾਂ ਦੇਣੀ ਆ ਨਾ ਚਾਦਰਾਂ, ਲੀੜਾ ਲੱਤਾ ਨਾ, ਕੁਛ ਵੀ ਹੈ ਨਾ, ਆਪਣੇ ਪੰਜਾਬ 'ਚ, ਆਪਣੇ ਆਮ ਘਰਾਂ 'ਚ ਇਹ ਚੀਜ਼ਾਂ ਆਪਾਂ ਦਿੰਨੇ ਆ। ਜਦੋਂ ਆਪਣੀਆਂ ਮੰਮੀਆਂ ਦਾ ਟਾਈਮ ਸੀ, ਉਦੋਂ ਤਾਂ ਬਹੁਤ ਜ਼ਿਆਦਾ ਦਿੰਦੇ ਸੀ, ਹੁਣ ਥੋੜ੍ਹਾ ਜਿਹਾ ਘੱਟ ਗਿਆ, ਹੁਣ ਥੋੜ੍ਹਾ ਜਿਹਾ ਘੱਟ ਦਿੰਦੇ ਆ। ਪਰ ਮੋਹ ਪਿਆਰ ਜਿਹੜੀ ਆਪਦੀ ਚੀਜ਼ ਨਾਲ, ਆਪਦੀ ਹੱਥ ਦੀ ਕੱਢੀ ਬੁਣੀ ਨਾਲ, ਉਹ ਕਿਸੇ ਹੋਰ ਨਾਲ ਨਹੀਂ ਹੋ ਸਕਦਾ। ਸੋ ਆਸ ਕਰਦੇ ਹਾਂ ਤੁਸੀਂ ਵੀ ਇਹ ਸਾਰਾ ਕੁਛ ਆਪਦੇ ਹੱਥੀਂ ਟਰਾਈ ਕਰੋਗੇ, ਬਣਾਓਗੇ। ਇਹ ਡਿਜ਼ਾਈਨ ਨੂੰ ਤੁਸੀਂ ਹੱਥੀਂ ਵੀ ਤਿਆਰ ਕਰ ਸਕਦੇ ਹੋ ਤੇ ਆਪਾਂ ਇਹ ਮਸ਼ੀਨੀ ਤਿਆਰ ਕੀਤਾ ਸੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਹੁਣ ਤੁਹਾਡੇ ਲਈ ਲੈ ਕੇ ਆਉਂਗੀ ਮੈਂ ਇੱਕ ਨਵੀਂ ਹੋਰ ਚਾਦਰ, ਨਵੇਂ ਡਿਜ਼ਾਈਨ, ਨਵੀਂ ਕਢਾਈ, ਨਵੇਂ ਤੋਪੇ ਨਾਲ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਮੇਰੀਆਂ ਸਾਰੀਆਂ ਭੈਣਾਂ ਦਾ। ਸਤਿ ਸ਼੍ਰੀ ਅਕਾਲ।